ਹਾਂਜੀ ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਗੱਲ ਕਰਾਂਗੇ ਗੱਲ ਕਰਾਂਗੇ ਗੰਢਿਆਂ ਤੇ। ਗੰਢਿਆਂ ਦੀ ਕਿਵੇਂ ਪੁਟਾਈ ਕਰਨੀ ਹੈ, ਕਦੋਂ ਕਰਨੀ ਹੈਗੀ, ਤੁਹਾਨੂੰ ਕਿਵੇਂ ਪਤਾ ਲੱਗੂ ਵੀ ਗੰਢੇ ਹੁਣ ਪੱਟਣ ਦੇ ਯੋਗ ਹੋ ਗਏ ਆ ਤੇ ਇਹਨੂੰ ਸਟੋਰ ਕਿਹੜੇ ਹਿਸਾਬ ਦੇ ਨਾਲ ਕਰਨਾ, ਉਸ ਬਾਰੇ ਕਰਾਂਗੇ ਆਪਾਂ ਗੱਲ। ਚੈਨਲ ਕਰ ਲਓ ਆਪਣਾ ਸਬਸਕ੍ਰਾਈਬ, ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਜਿਹੜੇ ਗੰਢਿਆਂ ਦੀ ਖੇਤੀ ਹੈ, ਇਹ ਗੰਢੇ ਦੀ ਖੇਤੀ ਜਿਹੜੀ ਆਪਣੀ ਪਨੀਰੀ ਪੁੱਟ ਕੇ ਆਪਾਂ ਖੇਤ ਦੇ ਵਿੱਚ ਲਾਉਣੇ ਆ, ਤਕਰੀਬਨ ਇਹ ਇੱਕ ਸੌ ਤੀਹ ਪੈਂਤੀ ਦਿਨਾਂ ਦੇ ਆਸੇ-ਪਾਸੇ ਜਿਹੜੀ ਗੰਢਿਆਂ ਦੀ ਖੇਤੀ ਇਹ ਤਿਆਰ ਹੋ ਜਾਂਦੀ ਆ, ਪੱਟਣ ਯੋਗ ਹੋ ਜਾਂਦੇ ਆ, ਤਾਂ ਤੁਸੀਂ ਪੱਟ ਸਕਦੇ ਹੋ ਦੇਖ ਕੇ। ਜਿਵੇਂ ਕਿ ਗੰਢੇ ਤੁਹਾਡੇ ਸਾਹਮਣੇ ਆ, ਇਸ ਤਰ੍ਹਾਂ ਜਦੋਂ ਗੰਢੇ ਜਿਹੜੀ ਭੂਕ ਆ ਪੰਜਾਹ ਸੱਠ ਪਰਸੈਂਟ ਜਿਹੜੀ ਭੂਕਾਂ ਡਿੱਗ ਜਾਣ, ਤਾਂ ਤੁਹਾਡੇ ਉਸ ਤੋਂ ਬਾਅਦ ਹਫ਼ਤਾ ਦਸ ਦਿਨਾਂ ਬਾਅਦ ਤੁਸੀਂ ਗੰਢੇ ਪੱਟ ਸਕਦੇ ਆ। ਤੇ ਤੁਸੀਂ ਨੱਪ ਕੇ ਦੇਖ ਲਿਆ ਕਰੋ ਜਿਹੜੇ ਗੰਢਿਆਂ ਦੀ ਭੂਕ ਆ, ਜੇਕਰ ਉਹ ਬਿਲਕੁਲ ਨਰਮ ਹੋ ਚੁੱਕੀ ਆ, ਡਿੱਗਣ ਲੱਗ ਗਈ ਆ, ਤਾਂ ਗੰਢੇ ਸਮਝੋ ਤੁਹਾਡੇ ਜਿਹੜੇ ਪੱਟਣ ਯੋਗ ਆ। ਬਹੁਤ ਸਾਰੇ ਭਰਾ ਤਾਂ ਸੁੱਕੀਆਂ ਭੂਕਾਂ ਤੋਂ ਗੰਢੇ ਪੱਟਦੇ ਹੈਗੇ ਤੇ ਬਾਕੀ ਸਾਈਜ਼ ਸਾਈਜ਼ ਤੋਂ ਪਤਾ ਲੱਗ ਜਾਂਦਾ। ਬਾਕੀ ਜਦੋਂ ਤੁਸੀਂ ਪੱਟੋਗੇ, ਪੱਟਣ ਲੱਗਿਆ ਤਾਂ ਜੇਕਰ ਗੰਢਾ ਜ਼ੋਰ ਲਵਾਉਂਦਾ, ਥੱਲੇ ਜੜ ਉਹਦੀ ਮਜ਼ਬੂਤ ਆ, ਤਾਂ ਗੰਢਾ ਹਜੇ ਪੱਟਣ ਯੋਗ ਨਹੀਂ। ਜਦੋਂ ਗੰਢਾ ਥੱਲੇ ਮਿੱਟੀ ਛੱਡ ਗਿਆ, ਜੜ ਛੱਡ ਮਿੱਟੀ ਛੱਡ ਗਈ, ਤਾਂ ਤੁਹਾਡੇ ਗੰਢੇ ਪੱਟਣ ਯੋਗ ਹੋ ਜਾਂਦੇ ਆ। ਸੋ ਇਸ ਨੂੰ ਕਿਵੇਂ ਸਟੋਰ ਕਰਨਾ, ਜਿਹੜੇ ਕਿ ਵੱਡੇ ਪੱਧਰ ਤੇ ਭਰਾ ਗੰਢੇ ਬੀਜਦੇ ਆ, ਉਹਨਾਂ ਨੇ ਤਾਂ ਜਿਹੜੇ ਗੰਢੇ ਤੋਂ ਪੱਟਦੇ ਆ, ਗੰਢਿਆਂ ਦੀ ਰੱਖੀ ਜਾਣੇ ਤੇ ਜਿਹੜੇ ਗੰਢਿਆਂ ਦੀਆਂ ਭੂਕਾਂ ਦੂਸਰੇ ਗੰਢਿਆਂ ਦੇ ਉੱਪਰ ਰੱਖੀ ਜਾਣੀਆਂ ਤਾਂ ਕਿ ਉਹਨੂੰ ਗੰਢਿਆਂ ਨੂੰ ਧੁੱਪ ਨਾ ਲੱਗੇ। ਸੋ ਇਹ ਬਹੁਤ ਜ਼ਰੂਰੀ ਹੈ, ਧੁੱਪ ਨਹੀਂ ਲੱਗਣੀ ਚਾਹੀਦੀ। ਤੇ ਜਦੋਂ ਗੰਢੇ ਆਪਾਂ ਪੱਟ ਲੈਂਦੇ ਹਾਂ, ਉਸ ਤੋਂ ਬਾਅਦ ਜਿਹੜੇ ਇਹ ਹਫ਼ਤਾ ਦਸ ਦਿਨ ਖੇਤ ਦੇ ਵਿੱਚ ਪਏ ਰਹਿਣ ਦਿਓ। ਜਦੋਂ ਇਹਦੀਆਂ ਭੂਕਾਂ ਸੁੱਕ ਗਈਆਂ ਤਾਂ ਇਹ ਤੁਸੀਂ ਦੋ ਤਿੰਨ ਇੰਚ ਛੱਡ ਕੇ ਇਹਦੀ ਜਿਹੜੀ ਭੂਕ ਵੱਢਣੀ ਆ, ਬਿਲਕੁਲ ਨਾਲੋਂ ਨਹੀਂ ਵੱਢਣੀ, ਕਿਉਂਕਿ ਗੰਢਾ ਅੱਧਾ ਭੂਕ ਦੇ ਵਿੱਚੋਂ ਤਿਆਰ ਹੁੰਦਾ ਹੈਗਾ ਤੇ ਜਿਹੜੀ ਤਾਕਤ ਸਾਰੀ ਭੂਕ ਦੀ ਗੰਢੇ ਦੇ ਵਿੱਚ ਆਉਂਦੀ। ਉਸ ਤੋਂ ਬਾਅਦ ਭੂਕ ਸੁੱਕਦੀ ਆ, ਉਸ ਤੋਂ ਬਾਅਦ ਤੁਸੀਂ ਜਿਹੜੀ ਭੂਕ ਇਹਦੀ ਕੱਟਣੀ ਹੈ। ਜਿਹੜੇ ਕਿ ਛੋਟੇ ਪੱਧਰ ਤੇ ਆਮ ਵੀਰ ਕਿਸਾਨ ਭਰਾ ਜਿਹੜੇ ਘਰਾਂ ਦੀ ਖਾਤਰ ਆਪਣੇ ਥੋੜ੍ਹੇ ਥੋੜ੍ਹੇ ਮਰਲਾ, ਦੋ ਮਰਲੇ, ਚਾਰ ਮਰਲੇ ਗੰਢੇ ਲਾ ਲੈਂਦੇ ਆ, ਸੋ ਉਹਨਾਂ ਨੇ ਆਪਣਾ ਜਿਹੜਾ ਗੰਢੇ ਪੱਟ ਕੇ ਛਾਵੇਂ ਆਪਣੇ ਕੋਈ ਸ਼ੈੱਡ ਥੱਲੇ, ਆਪਣੇ ਘਰ ਅੰਦਰ ਜਾਂ ਕੋਈ ਦਰਖਤ ਹੇਠਾਂ ਜਿਹੜੇ ਗੰਢੇ ਰੱਖ ਲੈਣੇ ਆ, ਤਾਂ ਕਿ ਉਹ ਗੰਢਿਆਂ ਨੂੰ ਧੁੱਪ ਨਾ ਲੱਗੇ, ਗੰਢ ਗੰਢੇ ਖਰਾਬ ਨਾ ਹੋਣ। ਤੇ ਜਦੋਂ ਉਹਦੀ ਭੂਕ ਸੁੱਕ ਜਾਂਦੀ ਦਸ ਦਿਨਾਂ ਬਾਅਦ, ਤੁਸੀਂ ਉਹਦੀ ਭੂਕ ਦੋ ਤਿੰਨ ਇੰਚ ਛੱਡ ਕੇ ਤੁਸੀਂ ਵੱਢ ਦੇਣੀ ਆ। ਸੋ ਇਸ ਤਰ੍ਹਾਂ ਦੇ ਨਾਲ ਤੁਹਾਡਾ ਗੰਢਾ ਖਰਾਬ ਨਹੀਂ ਹੁੰਦਾ, ਜ਼ਿਆਦਾ ਟਾਈਮ ਤੱਕ ਰਹੇਗਾ, ਉਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਆ। ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਜਾਂ ਖੇਤ ਦੇ ਵਿੱਚ ਤੁਸੀਂ ਹਰੀ ਚਾਦਰ ਵਗੈਰਾ ਬੰਨ੍ਹ ਕੇ ਜਾਂ ਖੇਤ ਦੇ ਤੁਹਾਡੇ ਛਾਂ ਦਾ ਕੋਈ ਪ੍ਰਬੰਧ, ਤੁਸੀਂ ਉੱਥੇ ਇਹਨਾਂ ਨੂੰ ਰੱਖ ਸਕਦੇ ਆ। ਸੋ ਇਸ ਤਰ੍ਹਾਂ ਦੇ ਨਾਲ ਤੁਹਾਡਾ ਜਿਹੜਾ ਗੰਢਾ ਉਹ ਲੰਬਾ ਸਮਾਂ ਤੁਸੀਂ ਉਹਨੂੰ ਸਟੋਰ ਕਰਕੇ ਰੱਖ ਸਕਦੇ ਆ, ਸਾਂਭ ਸਕਦੇ ਆ। ਸੋ ਇਹ ਗੰਢਿਆਂ ਦੀ ਆ ਪੁਟਾਈ ਬਾਰੇ ਤੇ ਉਹਦੀ ਸਟੋਰ ਕਰਨ ਬਾਰੇ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ। ਇਸ ਤਰ੍ਹਾਂ ਨਾਲ ਬਾਈ ਗੰਢਾ ਜਦੋਂ ਤੁਸੀਂ ਪੱਟਦੇ ਆ ਤਾਂ ਤੁਹਾਨੂੰ ਬਿਲਕੁਲ ਆਪਣੇ ਆਪ ਪਤਾ ਲੱਗ ਜੂਗਾ ਗੰਢਾ ਹੁਣ ਬਿਲਕੁਲ ਤਿਆਰ ਆ, ਉਹਦੀ ਮਿੱਟੀ ਨਾਲੋਂ ਜੜ ਛੱਡ ਚੁੱਕਿਆ ਹੈਗਾ, ਤਾਂ ਉਹਦੀ ਜਿਹੜੀ ਜੜ ਸੁੱਕ ਚੁੱਕੀ ਆ। ਤੇ ਇਸ ਤਰ੍ਹਾਂ ਦੇ ਨਾਲ ਤੁਸੀਂ ਇਹ ਗੰਢੇ ਦੀ ਜਿਹੜੀ ਆਪਣਾ ਤਿਆਰੀ ਆ, ਪੱਟਣ ਦੀ ਤਿਆਰੀ ਆਪਾਂ ਕਰ ਸਕਦੇ ਹਾਂ। ਸੋ ਜੇ ਤੁਹਾਨੂੰ ਇਹ ਵੀਡੀਓ ਆਪਣੀ ਚੰਗੀ ਲੱਗੀ, ਜਾਣਕਾਰੀ ਸਹੀ ਲੱਗੀ, ਤਾਂ ਤੁਸੀਂ ਵੀਡੀਓ ਅੱਗੇ ਜ਼ਰੂਰ ਜ਼ਰੂਰ ਸ਼ੇਅਰ ਜ਼ਰੂਰ ਕਰ ਦੇਣੀ ਆ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।